2018 ਚ 26 ਦਸੰਬਰ ਨੂੰ ਮੈਂ ਐਮਪੀ ਸੀ ਮੈਂ ਮੈਡਮ ਸਪੀਕਰ ਦੇ ਕਮਰੇ ਚ ਗਿਆ ਮੈਂ ਕਿਹਾ ਜੀ 27 ਦਸੰਬਰ ਨੂੰ ਛੋਟੇ ਸਾਹਿਬ ਜਦਿਆਂ ਦਾ ਸ਼ਹੀਦੀ ਦਿਵਸ ਮਨਾਇਆ ਜਾਂਦਾ ਹੈ ਫਤਿਹਗੜ ਸਾਹਿਬ ਸਵਾ ਹੁੰਦੀ ਹੈ ਮੈਂ ਕਿਹਾ ਜੀ ਉਹਨਾਂ ਨੂੰ ਸ਼ਰਧਾਂਜਲੀ ਦੇਣੀ ਉਹਨਾਂ ਨੂੰ ਪਾਰਲੀਮੈਂਟ ਚੋਂ ਸ਼ਰਧਾਂਜਲੀ ਉਹਨੇ ਕੰਪਿਊਟਰ ਤੇ ਚੈੱਕ ਕੀਤਾ ਉਹਦੇ अफसर तो कहने जी पहले तो कभी दी नहीं गई श्रद्धांजलि मैं क्या फिर यही तो दुख है क्यों नहीं दी गई जे पहले नहीं दी गई तो आप दे दो कल दे दो वो कहें मैडम कहें टीएमसी वाले संसद नहीं चलने दे रहे पिछले पांच दिन से आ हो रही तो कैसे करेंगे मैंने कहा टीएमसी वालों को मैं मना लूंगा वो मेरा काम है ਆਪ ਸੇ ਦਾਂਗਲੀ ਦੋ ਕਹਤੇ ਠੀਕ ਹੈ ਲਿਖ ਕੇ ਦੇ ਦੋ ਮੇਰੇ ਫਿਰ ਮੈਂ ਲਿਖ ਕੇ ਦਿੱਤਾ ਕਿ 1705 ਇਸ ਵੀਚ 9 ਸਾਲ ਤੇ 7 ਸਾਲ ਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਸੂਬਾ ਸਰਾਂਗ ਨੇ ਜਦੋਂ ਨੀਹਾਂ ਦੇ ਵਿੱਚ ਚਿਣੇ ਔਰ ਚਿਣੇ ਨਹੀਂ ਕੱਲੇ ਐਡੀ ਬੇਰਹਿਮੀ ਨਾਲ ਚਿਣੇ ਕਿ ਜਦੋਂ ਕੰਧ ਗੋਡਿਆਂ ਤੱਕ ਆ ਗਈ ਤਾਂ ਗੋਡੇ ਬਾਹਰ ਸੀ ਚੱਪੜੀਆਂ ਬਾਹਰ ਸੀ ਇੱਟ ਛੱਲਣੀ ਪੈਣੀ ਸੀ ਉਹ ਐਡਾ ਜ਼ਾਲਮ ਸੀ ਉਹ ਕਹਿੰਦਾ ਇੱਕ ਵੀ ਛਿੱਲਣੀ ਚਾਰੇ ਗੋਡੇ ਛਿੱਲ ਦਿਓ ਚਾਰੇ ਗੋਡੇ ਛਿੱਲ ਤੇ ਜੀ ਤੇ ਹੱਸੇ ਨਾਲ ਐ ਡੇਢ ਜੂ ਕੁਰਬਾਨੀਆਂ ਫਿਰ ਵੀ ਧਰਮ ਤੋਂ ਆਪਣੇ ਪਿਤਾ ਜੀ ਦੇ ਜ਼ੁਬਾਨ ਤੋਂ ਮੁਕਰੇ ਨਹੀਂ ਫਿਰ ਮੈਂ ਦੱਸਿਆ ਮੈਡਮ ਵੱਡੇ ਸਹਬਜਾ ਦੇ ਅੱਖਾਂ ਚ ਅਥਰੂ ਆ ਗਏ ਤੇ ਛੋਟੇ ਸਹਬਜਾ ਦੇ ਕਹਿੰਦੇ ਭਾਈ ਸਾਹਿਬ ਮੌਤ ਤੋਂ ਡਰ ਲੱਗਦਾ ਤੇ ਜੋਰਾਵਰ ਸਿੰਘ ਜੀ ਕਹਿੰਦੇ ਫਤਿਹ ਮੈਨੂੰ ਮੌਤ ਤਾਂ ਨਹੀਂ ਲੱਗਦਾ ਮੇਰੀਆਂ ਅੱਖਾਂ ਚ ਅੱਜ ਤੁਰ ਤੈਨੂੰ ਤੇਰੇ ਬਾਰੇ ਸੋਚ ਕੇ ਆ ਰਹੇ ਨੇ ਕਿ ਤੂੰ ਦੁਨੀਆ ਤੇ ਆਇਆ ਮੇਰੇ ਤੋਂ ਬਾਅਦ ਸੀ ਜਾਏਗਾ ਮੇਰੇ ਤੋਂ ਪਹਿਲਾਂ ਕਿਉਂਕਿ ਉਹਨੇ ਤਾਂ ਕੱਦ ਛੋਟਾ ਸੀ ਤਾਂ ਇੱਟਾਂ ਜਿਹੜੀਆਂ ਨੇ ਗਰਦਨ ਤੱਕ ਪਹਿਲਾਂ ਪਹੁੰਚ ਜਾਣੀਆਂ ਸੀ ਤਾਂ ਆਹ ਮੈਂ ਦੱਸਦਾ ਮੈਡਮ ਅਗਲੇ ਦਿਨ ਆਕੇ ਮੈਂ ਟੀਐਮਸੀ ਨੂੰ ਮਨਾ ਲਿਆ ਮੈਂ ਕਿ ਮੈਂ ਤੁਹਾਡੇ ਕਿੰਨਾ ਸਾਥ ਦਿੰਦਾ ਹੈ ਨਾ ਕੱਲ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ ਸ਼ਰਧਾਂਜਲੀ ਦੇ ਲੈਣਗੇ ਸ਼ਰਧਾਂਜਲੀ ਤੱਕ ਤੁਸੀਂ ਪਾਰਲੀਮੈਂਟ ਰੌਲਾ ਨਾ ਭਾਇਓ ਉਹ ਤੋਂ ਬਾਅਦ ਮੈਂ ਤੁਹਾਡਾ ਸਾਥ ਦੇ ਦਊਗਾ ਉਹ ਕਹਿੰਦੇ ਠੀਕ ਹੈ ਉਹ ਮੰਨ ਗਏ ਅਗਲੇ ਦਿਨ ਨੂੰ 11 ਵਜੇ ਜਦੋਂ ਮੈਡਮ ਸਪੀਕਰ ਆਏ ਕੱਢ ਕੇ ਦੇਖ ਲਿਓ YouTube ਤੇ ਮੈਨੂੰ ਇੰਨੀ ਖੁਸ਼ੀ ਹੋਈ ਕਿਹੜੀਆਂ ਪ੍ਰਧਾਨਗੀਆਂ ਕਿਹੜਾ ਪੈਸਾ ਟਕਾ ਸਭ ਥੱਲੇ ਰਹਿ ਜਾਂਦੀਆਂ ਨੇ ਮੈਨੂੰ ਇੰਨੀ ਖੁਸ਼ੀ ਹੋਈ ਜਦੋਂ ਪਹਿਲੀ ਵਾਰ ਭਾਰਤ ਦੀ ਸੰਸਦ ਦੇ ਵਿੱਚ ਪਹਿਲੀ ਵਾਰ ਛੋਟੇ ਸਾਹਿਬ ਜਦਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ ਮੌਨ ਰੱਖ ਕੇ ਤੇ ਬਕਾਇਦਾ ਉਹਨਾਂ ਬਾਰੇ ਦੱਸ ਕੇ ਕਿ ਇਸ ਤਰ੍ਹਾਂ ਹੋਇਆ ਤੇ ਮੈਂ ਕਿਹਾ ਮੈਡਮ ਇਹਨੂੰ ਔਨ ਰਿਕਾਰਡ ਕਰੋ ਔਨ ਰਿਕਾਰਡ ਕੀ ਹੁੰਦਾ ਪੰਜਾਬੀਓ ਔਨ ਰਿਕਾਰਡ ਦਾ ਮਤਲਬ ਹੈ ਵਿਧਾਨ ਸਭਾ ਜਾਂ ਲੋਕ ਸਭਾ ਚ ਕੋਈ ਚੀਜ਼ ਔਨ ਰਿਕਾਰਡ ਹੋ ਗਈ ਨਾ ਉਹਦਾ ਮਤਲਬ ਇਹ ਹੁੰਦਾ ਕਿ ਸਦਾ ਲਈ ਰਿਕਾਰਡ ਹੋ ਗਈ ਹੁਣ ਅੱਜ ਤੋਂ 400 ਸਾਲ ਬਾਅਦ ਆਪਾਂ ਤਾਂ ਹੋਣਾ ਨਹੀਂ ਆਪਣੇ ਪੁੱਤ ਪੋਤੇ ਨੇ ਵੀ ਨਹੀਂ ਹੋਣਾ ਪਰ ਅੱਜ ਤੋਂ 400 ਸਾਲ ਬਾਅਦ ਵੀ ਜਦੋਂ ਭਾਰਤ ਦੀ ਪਾਰਲੀਮੈਂਟ 27 ਦਸੰਬਰ ਨੂੰ 11 ਵਜੇ ਸ਼ੁਰੂ ਹੋਊਗੀ ਤਾਂ ਸਭ ਤੋਂ ਪਹਿਲਾਂ ਆਨ ਰਿਕਾਰਡ ਮੁਤਾਬਕ ਛੋਟੇ ਸਹਿਬਜ਼ਾਦੇ ਨੂੰ ਸ਼ਰਧਾਂਜਲੀ ਦੇਣੀ ਪਊਗੀ ਉਸ ਤੋਂ ਬਾਅਦ ਫਿਰ ਪਾਰਲੀਮੈਂਟ ਜਿਹੜੀ ਹੈ ਸ਼ੁਰੂ ਹੋਊਗੀ। ਔਰ ਦੁੱਖ ਦੀ ਗੱਲ ਇਹ ਹੈ ਜਿਹੜੇ ਪਹਿਲਾਂ ਪੰਥ ਦੀਆਂ ਗੱਲਾਂ ਕਰਦੇ ਰਹੇ ਜਿਹੜੇ ਪਹਿਲਾਂ ਪੰਜ ਦਿਨਾਂ ਤੇ ਬੋਟਾ ਲੈਂਦੇ ਰਹੇ ਕਿਸੇ ਨੇ ਅਰਜੀ ਵੀ ਨਹੀਂ ਪਾਈ ਵੀ ਚਲ ਮਨ ਨਹੀਂ ਕਰਤਾ ਹੋਵੇ ਅਰਜੀ ਤਾਂ ਪਾਓ ਅਰਜੀ ਵੀ ਨਹੀਂ ਪਾਈ ਕਿਸੇ ਨੇ